ਅੱਜ ਅਸੀਂ ਅਜਿਹੇ ਸਵਾਲ ਦੀ ਡੂੰਘਾਈ ਦੇ ਵਿੱਚ ਜਾਵਾਂਗੇ ਜੋ ਹਜ਼ਾਰਾਂ ਨਿਊਜ਼ੀਲੈਂਡ ਵਾਸੀਆਂ ਦੇ ਮਨ ਦੇ ਵਿੱਚ ਘੁੰਮ ਰਿਹਾ ਹੈ ਕਿ ਆਸਟ੍ਰੇਲੀਆ ਵਿੱਚ ਜ਼ਿੰਦਗੀ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? ਪਿਛਲੇ 2 ਸਾਲਾਂ ਵਿੱਚ ਬਹੁਤ ਸਾਰੇ ਨਿਊਜ਼ੀਲੈਂਡ ਵਾਸੀ ਵਧੀਆ ਤਨਖਾਹਾਂ, ਸਸਤੀਆਂ ਉਡਾਨਾਂ ਅਤੇ ਚਮਕਦਾਰ ਭਵਿੱਖ ਦੀ ਆਸ ਵਿੱਚ ਆਸਟ੍ਰੇਲੀਆ ਵੱਲ ਪ੍ਰਵਾਸ ਕਰ ਗਏ ਹਨ। ਪਰ ਕੀ ਇਹ ਸੁਪਨਾ ਸੱਚਮੁੱਚ ਹਕੀਕਤ ਨਾਲ ਮੇਲ ਖਾਂਦਾ ਹੈ? ਆਓ ਇਸ ਬਾਰੇ ਪੜਤਾਲ ਕਰੀਏ। ਜਦੋਂ ਅਸੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ ਜ਼ਿੰਦਗੀ ਦੀ ਤੁਲਨਾ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨੰਬਰਾਂ ਦੀ ਗੱਲ ਕਰਨੀ ਜ਼ਰੂਰੀ ਹੈ। ਸਟੇਟਸ ਨਿਊਜ਼ੀਲੈਂਡ ਦੇ ਅਨੁਸਾਰ 2024 ਦੇ ਵਿੱਚ 30,100 ਲੋਕ ਨਿਊਜ਼ੀਲੈਂਡ ਛੱਡ ਕੇ ਆਸਟ੍ਰੇਲੀਆ ਗਏ। ਇਹ 2012 ਤੋਂ ਬਾਅਦ ਸਭ ਤੋਂ ਵੱਡੀ ਪ੍ਰਵਾਸ ਦੀ ਗਿਣਤੀ ਹੈ। ਖਾਸ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ 40% ਲੋਕ 18 ਤੋਂ 30 ਸਾਲ ਦੀ ਉਮਰ ਦੇ ਸਨ। ਨਰਸਾਂ, ਵਪਾਰੀਆਂ ਅਤੇ ਗ੍ਰੈਜੂਏਟ ਵਰਗੇ ਨੌਜਵਾਨ ਪੇਸ਼ੇਵਰ ਇਸ ਵੱਡੇ ਪ੍ਰਵਾਸ ਦੀ ਅਗਵਾਈ ਕਰ ਰਹੇ ਹਨ। ਇਹ ਮੁੜ ਤੋਂ ਇੱਕ ਵੱਡੀ ਕੀਵੀ ਐਗਜ਼ੋਡਸ ਵਰਗਾ ਮਹਿਸੂਸ ਹੁੰਦਾ ਹੈ। ਆਸਟ੍ਰੇਲੀਆ ਵਿੱਚ ਜ਼ਿੰਦਗੀ ਦੀ ਸਭ ਤੋਂ ਵੱਡੀ ਖਿੱਚ ਵਧੀਆ ਤਨਖਾਹਾਂ ਹਨ। ਔਸਤਨ ਆਸਟ੍ਰੇਲੀਆ ਵਿੱਚ ਪੂਰੇ ਸਮੇਂ ਦੀ ਕਮਾਈ 2220 ਡਾਲਰ ਨਿਊਜ਼ੀਲੈਂਡ ਡਾਲਰ ਪ੍ਰਤੀ ਹਫ਼ਤਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ ਇਹ ਸਿਰਫ 1679 ਡਾਲਰ ਹਨ। ਇਹ ਫਰਕ ਲੋਕਾਂ ਨੂੰ ਆਸਟ੍ਰੇਲੀਆ ਦੇ ਵੱਲ ਖਿੱਚਦਾ ਹੈ, ਪਰ ਇਸ ਦੇ ਨਾਲ ਹੀ ਜੀਵਨ ਦੀ ਲਾਗਤ ਵੀ ਵਧੇਰੇ ਹੈ। ਉਦਾਹਰਨ ਵਜੋਂ ਸਿਡਨੀ ਵਿੱਚ ਔਸਤ ਕਿਰਾਇਆ $880 ਪ੍ਰਤੀ ਹਫ਼ਤਾ ਹੈ, ਜਦਕਿ ਆਕਲੈਂਡ ਦੇ ਵਿੱਚ ਇਹ $650 ਹੈ। ਇਸੇ ਤਰ੍ਹਾਂ ਸਿਡਨੀ ਦੇ ਵਿੱਚ ਘਰਾਂ ਦੀ ਔਸਤ ਕੀਮਤ 1.36 ਮਿਲੀਅਨ ਹੈ, ਜਦਕਿ ਆਕਲੈਂਡ ਦੇ ਵਿੱਚ ਇਹ 1.07 ਮਿਲੀਅਨ ਹੈ। ਇਹ ਅੰਤਰ ਆਸਟ੍ਰੇਲੀਆ ਵਿੱਚ ਜਾਇਦਾਦ ਖਰੀਦਣ ਦੇ ਸੁਪਨੇ ਨੂੰ ਮੁਸ਼ਕਲ ਬਣਾਉਂਦਾ ਹੈ। ਮਹਿੰਗਾਈ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਮਹਿੰਗਾਈ ਦਰ 2.1% ਹੈ, ਜੋ ਨਿਊਜ਼ੀਲੈਂਡ ਦੇ ਵਿੱਚ 2.7% ਨਾਲੋਂ ਘੱਟ ਹੈ। ਪਰ ਸੁਪਰਮਾਰਕੀਟ ਦੀਆਂ ਕੀਮਤਾਂ, ਪੈਟਰੋਲ ਅਤੇ ਬਿਜਲੀ ਦੇ ਬਿੱਲ ਦੋਵੇਂ ਦੇਸ਼ਾਂ ਦੇ ਪਰਿਵਾਰਾਂ ਨੂੰ ਬਰਾਬਰ ਪ੍ਰਭਾਵਿਤ ਕਰਦੇ ਹਨ। ਸਿਡਨੀ ਵਿੱਚ 1 ਕਿਲੋ ਟਮਾਟਰ ਸ਼ਾਇਦ ਨਿਊਜ਼ੀਲੈਂਡ ਨਾਲੋਂ ਸਸਤੇ ਹੋਣ, ਪਰ ਕੈਫੇ ਵਿੱਚ ਕੌਫੀ ਦੀ ਕੀਮਤ ਸਾਲ ਦੇ ਅੰਤ ਵਿੱਚ 9 ਤੋਂ ਲੈ ਕੇ 13 ਡਾਲਰ ਤੱਕ ਜਾ ਸਕਦੀ ਹੈ। ਇਹ ਅਸੀਂ ਨਿਊਜ਼ੀਲੈਂਡ ਡਾਲਰ ਦੀ ਗੱਲ ਕਰ ਰਹੇ ਹਾਂ। ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਤਿਮਾਹੀ ਬਿਲਿੰਗ ਅਤੇ ਨਿਊਜ਼ੀਲੈਂਡ ਦੇ ਵਿੱਚ ਮਹੀਨਾਵਾਰ ਬਿਲਿੰਗ ਦਾ ਸਿਸਟਮ ਹੈ। ਪ੍ਰਤੀ ਯੂਨਿਟ ਬਿਜਲੀ ਦੀ ਲਾਗਤ ਲਗਭਗ ਬਰਾਬਰ ਹੈ, ਪਰ ਆਸਟ੍ਰੇਲੀਆ ਦਾ ਸਿਸਟਮ ਪਰਿਵਾਰਾਂ ਦੇ ਨਕਦ ਪ੍ਰਵਾਹ ਨੂੰ ਥੋੜ੍ਹਾ ਸੌਖਾ ਬਣਾਉਂਦਾ ਹੈ। ਆਸਟ੍ਰੇਲੀਆ ਦੇ ਵਿੱਚ ਵਧੀਆ ਮੌਕਿਆਂ ਦੀ ਕਮੀ ਨਹੀਂ ਹੈ। ਵਧੇਰੇ ਤਨਖਾਹਾਂ, ਵਿਸ਼ਾਲ ਉਦਯੋਗ ਅਤੇ ਹੁਣ ਨਾਗਰਿਕਤਾ ਦਾ ਤੇਜ਼ ਰਸਤਾ ਬਹੁਤ ਸਾਰੇ ਲੋਕਾਂ ਨੂੰ ਖਿੱਚਦਾ ਹੈ, ਪਰ ਇਸ ਦੇ ਨਾਲ ਕੁਝ ਚੁਣੌਤੀਆਂ ਵੀ ਹਨ। ਵੱਡੇ ਸ਼ਹਿਰਾਂ ਵਿੱਚ ਭੀੜ, ਲੰਬੇ ਸਫ਼ਰ ਅਤੇ ਵੱਧਦੀ ਆਬਾਦੀ ਨੂੰ ਸੰਭਾਲਣ ਲਈ ਨਾਕਾਫੀ ਬੁਨਿਆਦੀ ਢਾਂਚਾ ਆਸਟ੍ਰੇਲੀਆ ਦੀ ਜ਼ਿੰਦਗੀ ਨੂੰ ਮੁਸ਼ਕਲ ਬਣਾਉਂਦਾ ਹੈ। ਸਿਡਨੀ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਟ੍ਰੈਫਿਕ ਜਾਮ ਅਤੇ ਲੰਮੇ ਸਫ਼ਰ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਹਨ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਸਿਰਫ ਕੰਮ ਅਤੇ ਖਰਚਿਆਂ ਦੇ ਚੱਕਰ ਦੇ ਵਿੱਚ ਫਸੇ ਹੋਏ ਹਨ।
ਦੂਜੇ ਪਾਸੇ ਨਿਊਜ਼ੀਲੈਂਡ ਆਰਥਿਕ ਚੁਣੌਤੀਆਂ ਦੇ ਬਾਵਜੂਦ ਇੱਕ ਵੱਖਰੀ ਜੀਵਨ ਸ਼ੈਲੀ ਪੇਸ਼ ਕਰਦਾ ਹੈ। ਸ਼ਾਂਤ ਭਾਈਚਾਰੇ, ਛੋਟੇ ਸਫ਼ਰ ਅਤੇ ਕੁਦਰਤ ਨਾਲ ਨੇੜਤਾ ਨਿਊਜ਼ੀਲੈਂਡ ਦੀ ਵਿਸ਼ੇਸ਼ਤਾ ਹੈ। ਬਹੁਤ ਸਾਰੇ ਲੋਕ ਜਦੋਂ ਨਿਊਜ਼ੀਲੈਂਡ ਛੱਡਦੇ ਹਨ ਤਾਂ ਉਹਨਾਂ ਨੂੰ ਇਸ ਜੀਵਨ ਸ਼ੈਲੀ ਦੀ ਕੀਮਤ ਦਾ ਅਹਿਸਾਸ ਹੁੰਦਾ ਹੈ। ਨਿਊਜ਼ੀਲੈਂਡ ਦੀ ਸ਼ਾਂਤੀ ਅਤੇ ਸਾਦਗੀ ਉਹ ਚੀਜ਼ ਹੈ ਜੋ ਆਸਟ੍ਰੇਲੀਆ ਦੇ ਵੱਡੇ ਸ਼ਹਿਰਾਂ ਵਿੱਚ ਮੁਸ਼ਕਿਲ ਨਾਲ ਹੀ ਮਿਲਦੀ ਹੈ। ਤਾਂ ਅੰਤ ਵਿੱਚ ਸਵਾਲ ਇਹ ਹੈ ਕਿ ਆਸਟ੍ਰੇਲੀਆ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? 2 ਸਾਲਾਂ ਦੇ ਅਨੁਭਵ ਤੋਂ ਬਾਅਦ ਇਸ ਸਵਾਲ ਦਾ ਜਵਾਬ ਸਧਾਰਨ ਨਹੀਂ ਹੈ। ਆਸਟ੍ਰੇਲੀਆ ਵਿੱਚ ਵਧੀਆ ਮੌਕੇ ਅਤੇ ਤਨਖਾਹਾਂ ਹਨ ਜੋ ਬਹੁਤ ਸਾਰੇ ਲੋਕਾਂ ਲਈ ਜੀਵਨ ਨੂੰ ਸੌਖਾ ਬਣਾਉਂਦੀਆਂ ਹਨ, ਪਰ ਮਹਿੰਗੇ ਕਿਰਾਏ, ਜੀਵਨ ਦੀ ਉੱਚੀ ਲਾਗਤ ਅਤੇ ਸ਼ਹਿਰੀ ਜੀਵਨ ਦੀ ਭੀੜ ਇਸ ਦੇ ਫਾਇਦਿਆਂ ਨੂੰ ਸੀਮਤ ਕਰਦੀ ਹੈ। ਨਿਊਜ਼ੀਲੈਂਡ ਆਪਣੀਆਂ ਆਰਥਿਕ ਸਮੱਸਿਆਵਾਂ ਦੇ ਬਾਵਜੂਦ ਇੱਕ ਅਜਿਹੀ ਜੀਵਨ ਸ਼ੈਲੀ ਦਿੰਦਾ ਹੈ ਜੋ ਸ਼ਾਂਤੀ ਅਤੇ ਸਰਲਤਾ ਨਾਲ ਭਰਪੂਰ ਹੈ। ਹਜ਼ਾਰਾਂ ਨਿਊਜ਼ੀਲੈਂਡ ਵਾਸੀ ਅਜੇ ਵੀ ਆਸਟ੍ਰੇਲੀਆ ਦੀ ਚਮਕ ਵੱਲ ਖਿੱਚੇ ਜਾ ਰਹੇ ਹਨ, ਪਰ ਬਿਹਤਰ ਦਾ ਮਤਲਬ ਹਰ ਵਿਅਕਤੀ ਲਈ ਵੱਖਰਾ ਹੋ ਸਕਦਾ ਹੈ। ਕੁਝ ਲਈ ਇਹ ਵਧੀਆ ਤਨਖਾਹ ਅਤੇ ਮੌਕਿਆਂ ਦੀ ਗੱਲ ਹੈ, ਜਦਕਿ ਦੂਜਿਆਂ ਲਈ ਸ਼ਾਂਤੀ ਅਤੇ ਕੁਦਰਤ ਨਾਲ ਜੁੜਿਆ ਜੀਵਨ ਜ਼ਿਆਦਾ ਮਹੱਤਵਪੂਰਨ ਹੈ। ਇਹ ਸਵਾਲ ਕਿ ਕਿਹੜਾ ਦੇਸ਼ ਬਿਹਤਰ ਹੈ, ਸ਼ਾਇਦ ਹਮੇਸ਼ਾ ਬਹਿਸ ਦਾ ਵਿਸ਼ਾ ਰਹੇਗਾ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਅਗਲੀਆਂ ਖਬਰਾਂ ਅਤੇ ਰਿਪੋਰਟ ਨਾਲ ਲੈ ਕੇ ਜਲਦੀ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਅੱਜ ਅਸੀਂ ਅਜਿਹੇ ਸਵਾਲ ਦੀ ਡੂੰਘਾਈ ਦੇ ਵਿੱਚ ਜਾਵਾਂਗੇ ਜੋ ਹਜ਼ਾਰਾਂ ਨਿਊਜ਼ੀਲੈਂਡ ਵਾਸੀਆਂ ਦੇ ਮਨ ਦੇ ਵਿੱਚ ਘੁੰਮ ਰਿਹਾ ਹੈ ਕਿ ਆਸਟ੍ਰੇਲੀਆ ਵਿੱਚ ਜ਼ਿੰਦਗੀ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? ਪਿਛਲੇ 2 ਸਾਲਾਂ ਵਿੱਚ ਬਹੁਤ ਸਾਰੇ ਨਿਊਜ਼ੀਲੈਂਡ ਵਾਸੀ ਵਧੀਆ ਤਨਖਾਹਾਂ, ਸਸਤੀਆਂ ਉਡਾਨਾਂ ਅਤੇ ਚਮਕਦਾਰ ਭਵਿੱਖ ਦੀ ਆਸ ਵਿੱਚ ਆਸਟ੍ਰੇਲੀਆ ਵੱਲ ਪ੍ਰਵਾਸ ਕਰ ਗਏ ਹਨ। ਪਰ ਕੀ ਇਹ ਸੁਪਨਾ ਸੱਚਮੁੱਚ ਹਕੀਕਤ ਨਾਲ ਮੇਲ ਖਾਂਦਾ ਹੈ? ਆਓ ਇਸ ਬਾਰੇ ਪੜਤਾਲ ਕਰੀਏ। ਜਦੋਂ ਅਸੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ ਜ਼ਿੰਦਗੀ ਦੀ ਤੁਲਨਾ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨੰਬਰਾਂ ਦੀ ਗੱਲ ਕਰਨੀ ਜ਼ਰੂਰੀ ਹੈ। ਸਟੇਟਸ ਨਿਊਜ਼ੀਲੈਂਡ ਦੇ ਅਨੁਸਾਰ 2024 ਦੇ ਵਿੱਚ 30,100 ਲੋਕ ਨਿਊਜ਼ੀਲੈਂਡ ਛੱਡ ਕੇ ਆਸਟ੍ਰੇਲੀਆ ਗਏ। ਇਹ 2012 ਤੋਂ ਬਾਅਦ ਸਭ ਤੋਂ ਵੱਡੀ ਪ੍ਰਵਾਸ ਦੀ ਗਿਣਤੀ ਹੈ। ਖਾਸ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ 40% ਲੋਕ 18 ਤੋਂ 30 ਸਾਲ ਦੀ ਉਮਰ ਦੇ ਸਨ। ਨਰਸਾਂ, ਵਪਾਰੀਆਂ ਅਤੇ ਗ੍ਰੈਜੂਏਟ ਵਰਗੇ ਨੌਜਵਾਨ ਪੇਸ਼ੇਵਰ ਇਸ ਵੱਡੇ ਪ੍ਰਵਾਸ ਦੀ ਅਗਵਾਈ ਕਰ ਰਹੇ ਹਨ। ਇਹ ਮੁੜ ਤੋਂ ਇੱਕ ਵੱਡੀ ਕੀਵੀ ਐਗਜ਼ੋਡਸ ਵਰਗਾ ਮਹਿਸੂਸ ਹੁੰਦਾ ਹੈ। ਆਸਟ੍ਰੇਲੀਆ ਵਿੱਚ ਜ਼ਿੰਦਗੀ ਦੀ ਸਭ ਤੋਂ ਵੱਡੀ ਖਿੱਚ ਵਧੀਆ ਤਨਖਾਹਾਂ ਹਨ। ਔਸਤਨ ਆਸਟ੍ਰੇਲੀਆ ਵਿੱਚ ਪੂਰੇ ਸਮੇਂ ਦੀ ਕਮਾਈ 2220 ਡਾਲਰ ਨਿਊਜ਼ੀਲੈਂਡ ਡਾਲਰ ਪ੍ਰਤੀ ਹਫ਼ਤਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ ਇਹ ਸਿਰਫ 1679 ਡਾਲਰ ਹਨ। ਇਹ ਫਰਕ ਲੋਕਾਂ ਨੂੰ ਆਸਟ੍ਰੇਲੀਆ ਦੇ ਵੱਲ ਖਿੱਚਦਾ ਹੈ, ਪਰ ਇਸ ਦੇ ਨਾਲ ਹੀ ਜੀਵਨ ਦੀ ਲਾਗਤ ਵੀ ਵਧੇਰੇ ਹੈ। ਉਦਾਹਰਨ ਵਜੋਂ ਸਿਡਨੀ ਵਿੱਚ ਔਸਤ ਕਿਰਾਇਆ 880 ਡਾਲਰ ਪ੍ਰਤੀ ਹਫ਼ਤਾ ਹੈ, ਜਦਕਿ ਆਕਲੈਂਡ ਦੇ ਵਿੱਚ ਇਹ 650 ਡਾਲਰ ਹੈ। ਇਸੇ ਤਰ੍ਹਾਂ ਸਿਡਨੀ ਦੇ ਵਿੱਚ ਘਰਾਂ ਦੀ ਔਸਤ ਕੀਮਤ 1.36 ਮਿਲੀਅਨ ਹੈ, ਜਦਕਿ ਆਕਲੈਂਡ ਦੇ ਵਿੱਚ ਇਹ 1.07 ਮਿਲੀਅਨ ਹੈ। ਇਹ ਅੰਤਰ ਆਸਟ੍ਰੇਲੀਆ ਵਿੱਚ ਜਾਇਦਾਦ ਖਰੀਦਣ ਦੇ ਸੁਪਨੇ ਨੂੰ ਮੁਸ਼ਕਲ ਬਣਾਉਂਦਾ ਹੈ। ਮਹਿੰਗਾਈ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਮਹਿੰਗਾਈ ਦਰ 2.1% ਹੈ, ਜੋ ਨਿਊਜ਼ੀਲੈਂਡ ਦੇ ਵਿੱਚ 2.7% ਨਾਲੋਂ ਘੱਟ ਹੈ। ਪਰ ਸੁਪਰਮਾਰਕੀਟ ਦੀਆਂ ਕੀਮਤਾਂ, ਪੈਟਰੋਲ ਅਤੇ ਬਿਜਲੀ ਦੇ ਬਿੱਲ ਦੋਵੇਂ ਦੇਸ਼ਾਂ ਦੇ ਪਰਿਵਾਰਾਂ ਨੂੰ ਬਰਾਬਰ ਪ੍ਰਭਾਵਿਤ ਕਰਦੇ ਹਨ। ਸਿਡਨੀ ਵਿੱਚ 1 ਕਿਲੋ ਟਮਾਟਰ ਸ਼ਾਇਦ ਨਿਊਜ਼ੀਲੈਂਡ ਨਾਲੋਂ ਸਸਤੇ ਹੋਣ, ਪਰ ਕੈਫੇ ਵਿੱਚ ਕੌਫੀ ਦੀ ਕੀਮਤ ਸਾਲ ਦੇ ਅੰਤ ਵਿੱਚ 9 ਤੋਂ ਲੈ ਕੇ 13 ਡਾਲਰ ਤੱਕ ਜਾ ਸਕਦੀ ਹੈ। ਇਹ ਅਸੀਂ ਨਿਊਜ਼ੀਲੈਂਡ ਡਾਲਰ ਦੀ ਗੱਲ ਕਰ ਰਹੇ ਹਾਂ। ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਤਿਮਾਹੀ ਬਿਲਿੰਗ ਅਤੇ ਨਿਊਜ਼ੀਲੈਂਡ ਦੇ ਵਿੱਚ ਮਹੀਨਾਵਾਰ ਬਿਲਿੰਗ ਦਾ ਸਿਸਟਮ ਹੈ। ਪ੍ਰਤੀ ਯੂਨਿਟ ਬਿਜਲੀ ਦੀ ਲਾਗਤ ਲਗਭਗ ਬਰਾਬਰ ਹੈ, ਪਰ ਆਸਟ੍ਰੇਲੀਆ ਦਾ ਸਿਸਟਮ ਪਰਿਵਾਰਾਂ ਦੇ ਨਕਦ ਪ੍ਰਵਾਹ ਨੂੰ ਥੋੜ੍ਹਾ ਸੌਖਾ ਬਣਾਉਂਦਾ ਹੈ। ਆਸਟ੍ਰੇਲੀਆ ਦੇ ਵਿੱਚ ਵਧੀਆ ਮੌਕਿਆਂ ਦੀ ਕਮੀ ਨਹੀਂ ਹੈ। ਵਧੇਰੇ ਤਨਖਾਹਾਂ, ਵਿਸ਼ਾਲ ਉਦਯੋਗ ਅਤੇ ਹੁਣ ਨਾਗਰਿਕਤਾ ਦਾ ਤੇਜ਼ ਰਸਤਾ ਬਹੁਤ ਸਾਰੇ ਲੋਕਾਂ ਨੂੰ ਖਿੱਚਦਾ ਹੈ, ਪਰ ਇਸ ਦੇ ਨਾਲ ਕੁਝ ਚੁਣੌਤੀਆਂ ਵੀ ਹਨ। ਵੱਡੇ ਸ਼ਹਿਰਾਂ ਵਿੱਚ ਭੀੜ, ਲੰਬੇ ਸਫ਼ਰ ਅਤੇ ਵੱਧਦੀ ਆਬਾਦੀ ਨੂੰ ਸੰਭਾਲਣ ਲਈ ਨਾਕਾਫੀ ਬੁਨਿਆਦੀ ਢਾਂਚਾ ਆਸਟ੍ਰੇਲੀਆ ਦੀ ਜ਼ਿੰਦਗੀ ਨੂੰ ਮੁਸ਼ਕਲ ਬਣਾਉਂਦਾ ਹੈ। ਸਿਡਨੀ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਟ੍ਰੈਫਿਕ ਜਾਮ ਅਤੇ ਲੰਮੇ ਸਫ਼ਰ ਰੋਜ਼ਮਰਰਾ ਦੀ ਜ਼ਿੰਦਗੀ ਦਾ ਹਿੱਸਾ ਹਨ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਸਿਰਫ ਕੰਮ ਅਤੇ ਖਰਚਿਆਂ ਦੇ ਚੱਕਰ ਦੇ ਵਿੱਚ ਫਸੇ ਹੋਏ ਹਨ। ਦੂਜੇ ਪਾਸੇ ਨਿਊਜ਼ੀਲੈਂਡ ਆਰਥਿਕ ਚੁਣੌਤੀਆਂ ਦੇ ਬਾਵਜੂਦ ਇੱਕ ਵੱਖਰੀ ਜੀਵਨ ਸ਼ੈਲੀ ਪੇਸ਼ ਕਰਦਾ ਹੈ। ਸ਼ਾਂਤ ਭਾਈਚਾਰੇ, ਛੋਟੇ ਸਫ਼ਰ ਅਤੇ ਕੁਦਰਤ ਨਾਲ ਨੇੜਤਾ ਨਿਊਜ਼ੀਲੈਂਡ ਦੀ ਵਿਸ਼ੇਸ਼ਤਾ ਹੈ। ਬਹੁਤ ਸਾਰੇ ਲੋਕ ਜਦੋਂ ਨਿਊਜ਼ੀਲੈਂਡ ਛੱਡਦੇ ਹਨ ਤਾਂ ਉਹਨਾਂ ਨੂੰ ਇਸ ਜੀਵਨ ਸ਼ੈਲੀ ਦੀ ਕੀਮਤ ਦਾ ਅਹਿਸਾਸ ਹੁੰਦਾ ਹੈ। ਨਿਊਜ਼ੀਲੈਂਡ ਦੀ ਸ਼ਾਂਤੀ ਅਤੇ ਸਾਦਗੀ ਉਹ ਚੀਜ਼ ਹੈ ਜੋ ਆਸਟ੍ਰੇਲੀਆ ਦੇ ਵੱਡੇ ਸ਼ਹਿਰਾਂ ਵਿੱਚ ਮੁਸ਼ਕਿਲ ਨਾਲ ਹੀ ਮਿਲਦੀ ਹੈ। ਤਾਂ ਅੰਤ ਵਿੱਚ ਸਵਾਲ ਇਹ ਹੈ ਕਿ ਆਸਟ੍ਰੇਲੀਆ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? 2 ਸਾਲਾਂ ਦੇ ਅਨੁਭਵ ਤੋਂ ਬਾਅਦ ਇਸ ਸਵਾਲ ਦਾ ਜਵਾਬ ਸਧਾਰਨ ਨਹੀਂ ਹੈ। ਆਸਟ੍ਰੇਲੀਆ ਵਿੱਚ ਵਧੀਆ ਮੌਕੇ ਅਤੇ ਤਨਖਾਹਾਂ ਹਨ, ਜੋ ਬਹੁਤ ਸਾਰੇ ਲੋਕਾਂ ਲਈ ਜੀਵਨ ਨੂੰ ਸੌਖਾ ਬਣਾਉਂਦੀਆਂ ਹਨ, ਪਰ ਮਹਿੰਗੇ ਕਿਰਾਏ, ਜੀਵਨ ਦੀ ਉੱਚੀ ਲਾਗਤ ਅਤੇ ਸ਼ਹਿਰੀ ਜੀਵਨ ਦੀ ਭੀੜ ਇਸ ਦੇ ਫਾਇਦਿਆਂ ਨੂੰ ਸੀਮਤ ਕਰਦੀ ਹੈ। ਨਿਊਜ਼ੀਲੈਂਡ ਆਪਣੀਆਂ ਆਰਥਿਕ ਸਮੱਸਿਆਵਾਂ ਦੇ ਬਾਵਜੂਦ ਇੱਕ ਅਜਿਹੀ ਜੀਵਨ ਸ਼ੈਲੀ ਦਿੰਦਾ ਹੈ ਜੋ ਸ਼ਾਂਤੀ ਅਤੇ ਸਰਲਤਾ ਨਾਲ ਭਰਪੂਰ ਹੈ। ਹਜ਼ਾਰਾਂ ਨਿਊਜ਼ੀਲੈਂਡ ਵਾਸੀ ਅਜੇ ਵੀ ਆਸਟ੍ਰੇਲੀਆ ਦੀ ਚਮਕ ਵੱਲ ਖਿੱਚੇ ਜਾ ਰਹੇ ਹਨ, ਪਰ ਬਿਹਤਰ ਦਾ ਮਤਲਬ ਹਰ ਵਿਅਕਤੀ ਲਈ ਵੱਖਰਾ ਹੋ ਸਕਦਾ ਹੈ। ਕੁਝ ਲਈ ਇਹ ਵਧੀਆ ਤਨਖਾਹ ਅਤੇ ਮੌਕਿਆਂ ਦੀ ਗੱਲ ਹੈ, ਜਦਕਿ ਦੂਜਿਆਂ ਲਈ ਸ਼ਾਂਤੀ ਅਤੇ ਕੁਦਰਤ ਨਾਲ ਜੁੜਿਆ ਜੀਵਨ ਜ਼ਿਆਦਾ ਮਹੱਤਵਪੂਰਨ ਹੈ। ਇਹ ਸਵਾਲ ਕਿ ਕਿਹੜਾ ਦੇਸ਼ ਬਿਹਤਰ ਹੈ, ਸ਼ਾਇਦ ਹਮੇਸ਼ਾ ਬਹਿਸ ਦਾ ਵਿਸ਼ਾ ਰਹੇਗਾ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਅਗਲੀਆਂ ਖਬਰਾਂ ਅਤੇ ਰਿਪੋਰਟ ਨਾਲ ਲੈ ਕੇ ਜਲਦੀ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਅੱਜ ਅਸੀਂ ਅਜਿਹੇ ਸਵਾਲ ਦੀ ਡੂੰਘਾਈ ਦੇ ਵਿੱਚ ਜਾਵਾਂਗੇ ਜੋ ਹਜ਼ਾਰਾਂ ਨਿਊਜ਼ੀਲੈਂਡ ਵਾਸੀਆਂ ਦੇ ਮਨ ਦੇ ਵਿੱਚ ਘੁੰਮ ਰਿਹਾ ਹੈ ਕਿ ਆਸਟ੍ਰੇਲੀਆ ਵਿੱਚ ਜ਼ਿੰਦਗੀ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? ਪਿਛਲੇ 2 ਸਾਲਾਂ ਵਿੱਚ ਬਹੁਤ ਸਾਰੇ ਨਿਊਜ਼ੀਲੈਂਡ ਵਾਸੀ ਵਧੀਆ ਤਨਖਾਹਾਂ, ਸਸਤੀਆਂ ਉਡਾਨਾਂ ਅਤੇ ਚਮਕਦਾਰ ਭਵਿੱਖ ਦੀ ਆਸ ਵਿੱਚ ਆਸਟ੍ਰੇਲੀਆ ਵੱਲ ਪ੍ਰਵਾਸ ਕਰ ਗਏ ਹਨ। ਪਰ ਕੀ ਇਹ ਸੁਪਨਾ ਸੱਚਮੁੱਚ ਹਕੀਕਤ ਨਾਲ ਮੇਲ ਖਾਂਦਾ ਹੈ? ਆਓ ਇਸ ਬਾਰੇ ਪੜਤਾਲ ਕਰੀਏ। ਜਦੋਂ ਅਸੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ ਜ਼ਿੰਦਗੀ ਦੀ ਤੁਲਨਾ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨੰਬਰਾਂ ਦੀ ਗੱਲ ਕਰਨੀ ਜ਼ਰੂਰੀ ਹੈ। ਸਟੇਟਸ ਨਿਊਜ਼ੀਲੈਂਡ ਦੇ ਅਨੁਸਾਰ 2024 ਦੇ ਵਿੱਚ 30,100 ਲੋਕ ਨਿਊਜ਼ੀਲੈਂਡ ਛੱਡ ਕੇ ਆਸਟ੍ਰੇਲੀਆ ਗਏ। ਇਹ 2012 ਤੋਂ ਬਾਅਦ ਸਭ ਤੋਂ ਵੱਡੀ ਪ੍ਰਵਾਸ ਦੀ ਗਿਣਤੀ ਹੈ। ਖਾਸ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ 40% ਲੋਕ 18 ਤੋਂ 30 ਸਾਲ ਦੀ ਉਮਰ ਦੇ ਸਨ। ਨਰਸਾਂ, ਵਪਾਰੀਆਂ ਅਤੇ ਗ੍ਰੈਜੂਏਟ ਵਰਗੇ ਨੌਜਵਾਨ ਪੇਸ਼ੇਵਰ ਇਸ ਵੱਡੇ ਪ੍ਰਵਾਸ ਦੀ ਅਗਵਾਈ ਕਰ ਰਹੇ ਹਨ। ਇਹ ਮੁੜ ਤੋਂ ਇੱਕ ਵੱਡੀ ਕੀਵੀ ਐਗਜ਼ੋਡਸ ਵਰਗਾ ਮਹਿਸੂਸ ਹੁੰਦਾ ਹੈ। ਆਸਟ੍ਰੇਲੀਆ ਵਿੱਚ ਜ਼ਿੰਦਗੀ ਦੀ ਸਭ ਤੋਂ ਵੱਡੀ ਖਿੱਚ ਵਧੀਆ ਤਨਖਾਹਾਂ ਹਨ। ਔਸਤਨ ਆਸਟ੍ਰੇਲੀਆ ਵਿੱਚ ਪੂਰੇ ਸਮੇਂ ਦੀ ਕਮਾਈ 2220 ਡਾਲਰ ਨਿਊਜ਼ੀਲੈਂਡ ਡਾਲਰ ਪ੍ਰਤੀ ਹਫ਼ਤਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ ਇਹ ਸਿਰਫ 1679 ਡਾਲਰ ਹਨ। ਇਹ ਫਰਕ ਲੋਕਾਂ ਨੂੰ ਆਸਟ੍ਰੇਲੀਆ ਦੇ ਵੱਲ ਖਿੱਚਦਾ ਹੈ, ਪਰ ਇਸ ਦੇ ਨਾਲ ਹੀ ਜੀਵਨ ਦੀ ਲਾਗਤ ਵੀ ਵਧੇਰੇ ਹੈ। ਉਦਾਹਰਨ ਵਜੋਂ ਸਿਡਨੀ ਵਿੱਚ ਔਸਤ ਕਿਰਾਇਆ 880 ਡਾਲਰ ਪ੍ਰਤੀ ਹਫ਼ਤਾ ਹੈ, ਜਦਕਿ ਆਕਲੈਂਡ ਦੇ ਵਿੱਚ ਇਹ 650 ਡਾਲਰ ਹੈ। ਇਸੇ ਤਰ੍ਹਾਂ ਸਿਡਨੀ ਦੇ ਵਿੱਚ ਘਰਾਂ ਦੀ ਔਸਤ ਕੀਮਤ 1.36 ਮਿਲੀਅਨ ਹੈ, ਜਦਕਿ ਆਕਲੈਂਡ ਦੇ ਵਿੱਚ ਇਹ 1.07 ਮਿਲੀਅਨ ਹੈ। ਇਹ ਅੰਤਰ ਆਸਟ੍ਰੇਲੀਆ ਵਿੱਚ ਜਾਇਦਾਦ ਖਰੀਦਣ ਦੇ ਸੁਪਨੇ ਨੂੰ ਮੁਸ਼ਕਲ ਬਣਾਉਂਦਾ ਹੈ। ਮਹਿੰਗਾਈ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਮਹਿੰਗਾਈ ਦਰ 2.1% ਹੈ, ਜੋ ਨਿਊਜ਼ੀਲੈਂਡ ਦੇ ਵਿੱਚ 2.7% ਨਾਲੋਂ ਘੱਟ ਹੈ। ਪਰ ਸੁਪਰਮਾਰਕੀਟ ਦੀਆਂ ਕੀਮਤਾਂ, ਪੈਟਰੋਲ ਅਤੇ ਬਿਜਲੀ ਦੇ ਬਿੱਲ ਦੋਵੇਂ ਦੇਸ਼ਾਂ ਦੇ ਪਰਿਵਾਰਾਂ ਨੂੰ ਬਰਾਬਰ ਪ੍ਰਭਾਵਿਤ ਕਰਦੇ ਹਨ। ਸਿਡਨੀ ਵਿੱਚ 1 ਕਿਲੋ ਟਮਾਟਰ ਸ਼ਾਇਦ ਨਿਊਜ਼ੀਲੈਂਡ ਨਾਲੋਂ ਸਸਤੇ ਹੋਣ, ਪਰ ਕੈਫੇ ਵਿੱਚ ਕੌਫੀ ਦੀ ਕੀਮਤ ਸਾਲ ਦੇ ਅੰਤ ਵਿੱਚ 9 ਤੋਂ ਲੈ ਕੇ 13 ਡਾਲਰ ਤੱਕ ਜਾ ਸਕਦੀ ਹੈ। ਇਹ ਅਸੀਂ ਨਿਊਜ਼ੀਲੈਂਡ ਡਾਲਰ ਦੀ ਗੱਲ ਕਰ ਰਹੇ ਹਾਂ। ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਤਿਮਾਹੀ ਬਿਲਿੰਗ ਅਤੇ ਨਿਊਜ਼ੀਲੈਂਡ ਦੇ ਵਿੱਚ ਮਹੀਨਾਵਾਰ ਬਿਲਿੰਗ ਦਾ ਸਿਸਟਮ ਹੈ। ਪ੍ਰਤੀ ਯੂਨਿਟ ਬਿਜਲੀ ਦੀ ਲਾਗਤ ਲਗਭਗ ਬਰਾਬਰ ਹੈ, ਪਰ ਆਸਟ੍ਰੇਲੀਆ ਦਾ ਸਿਸਟਮ ਪਰਿਵਾਰਾਂ ਦੇ ਨਕਦ ਪ੍ਰਵਾਹ ਨੂੰ ਥੋੜ੍ਹਾ ਸੌਖਾ ਬਣਾਉਂਦਾ ਹੈ। ਆਸਟ੍ਰੇਲੀਆ ਦੇ ਵਿੱਚ ਵਧੀਆ ਮੌਕਿਆਂ ਦੀ ਕਮੀ ਨਹੀਂ ਹੈ। ਵਧੇਰੇ ਤਨਖਾਹਾਂ, ਵਿਸ਼ਾਲ ਉਦਯੋਗ ਅਤੇ ਹੁਣ ਨਾਗਰਿਕਤਾ ਦਾ ਤੇਜ਼ ਰਸਤਾ ਬਹੁਤ ਸਾਰੇ ਲੋਕਾਂ ਨੂੰ ਖਿੱਚਦਾ ਹੈ, ਪਰ ਇਸ ਦੇ ਨਾਲ ਕੁਝ ਚੁਣੌਤੀਆਂ ਵੀ ਹਨ। ਵੱਡੇ ਸ਼ਹਿਰਾਂ ਵਿੱਚ ਭੀੜ, ਲੰਬੇ ਸਫ਼ਰ ਅਤੇ ਵੱਧਦੀ ਆਬਾਦੀ ਨੂੰ ਸੰਭਾਲਣ ਲਈ ਨਾਕਾਫੀ ਬੁਨਿਆਦੀ ਢਾਂਚਾ ਆਸਟ੍ਰੇਲੀਆ ਦੀ ਜ਼ਿੰਦਗੀ ਨੂੰ ਮੁਸ਼ਕਲ ਬਣਾਉਂਦਾ ਹੈ।
ਸਿਡਨੀ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਟ੍ਰੈਫਿਕ ਜਾਮ ਅਤੇ ਲੰਮੇ ਸਫ਼ਰ ਰੋਜ਼ਮਰਰਾ ਦੀ ਜ਼ਿੰਦਗੀ ਦਾ ਹਿੱਸਾ ਹਨ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਸਿਰਫ ਕੰਮ ਅਤੇ ਖਰਚਿਆਂ ਦੇ ਚੱਕਰ ਦੇ ਵਿੱਚ ਫਸੇ ਹੋਏ ਹਨ। ਦੂਜੇ ਪਾਸੇ ਨਿਊਜ਼ੀਲੈਂਡ ਆਰਥਿਕ ਚੁਣੌਤੀਆਂ ਦੇ ਬਾਵਜੂਦ ਇੱਕ ਵੱਖਰੀ ਜੀਵਨ ਸ਼ੈਲੀ ਪੇਸ਼ ਕਰਦਾ ਹੈ। ਸ਼ਾਂਤ ਭਾਈਚਾਰੇ, ਛੋਟੇ ਸਫ਼ਰ ਅਤੇ ਕੁਦਰਤ ਨਾਲ ਨੇੜਤਾ ਨਿਊਜ਼ੀਲੈਂਡ ਦੀ ਵਿਸ਼ੇਸ਼ਤਾ ਹੈ। ਬਹੁਤ ਸਾਰੇ ਲੋਕ ਜਦੋਂ ਨਿਊਜ਼ੀਲੈਂਡ ਛੱਡਦੇ ਹਨ ਤਾਂ ਉਹਨਾਂ ਨੂੰ ਇਸ ਜੀਵਨ ਸ਼ੈਲੀ ਦੀ ਕੀਮਤ ਦਾ ਅਹਿਸਾਸ ਹੁੰਦਾ ਹੈ। ਨਿਊਜ਼ੀਲੈਂਡ ਦੀ ਸ਼ਾਂਤੀ ਅਤੇ ਸਾਦਗੀ ਉਹ ਚੀਜ਼ ਹੈ ਜੋ ਆਸਟ੍ਰੇਲੀਆ ਦੇ ਵੱਡੇ ਸ਼ਹਿਰਾਂ ਵਿੱਚ ਮੁਸ਼ਕਿਲ ਨਾਲ ਹੀ ਮਿਲਦੀ ਹੈ। ਤਾਂ ਅੰਤ ਵਿੱਚ ਸਵਾਲ ਇਹ ਹੈ ਕਿ ਆਸਟ੍ਰੇਲੀਆ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? 2 ਸਾਲਾਂ ਦੇ ਅਨੁਭਵ ਤੋਂ ਬਾਅਦ ਇਸ ਸਵਾਲ ਦਾ ਜਵਾਬ ਸਧਾਰਨ ਨਹੀਂ ਹੈ। ਆਸਟ੍ਰੇਲੀਆ ਵਿੱਚ ਵਧੀਆ ਮੌਕੇ ਅਤੇ ਤਨਖਾਹਾਂ ਹਨ, ਜੋ ਬਹੁਤ ਸਾਰੇ ਲੋਕਾਂ ਲਈ ਜੀਵਨ ਨੂੰ ਸੌਖਾ ਬਣਾਉਂਦੀਆਂ ਹਨ, ਪਰ ਮਹਿੰਗੇ ਕਿਰਾਏ, ਜੀਵਨ ਦੀ ਉੱਚੀ ਲਾਗਤ ਅਤੇ ਸ਼ਹਿਰੀ ਜੀਵਨ ਦੀ ਭੀੜ ਇਸ ਦੇ ਫਾਇਦਿਆਂ ਨੂੰ ਸੀਮਤ ਕਰਦੀ ਹੈ। ਨਿਊਜ਼ੀਲੈਂਡ ਆਪਣੀਆਂ ਆਰਥਿਕ ਸਮੱਸਿਆਵਾਂ ਦੇ ਬਾਵਜੂਦ ਇੱਕ ਅਜਿਹੀ ਜੀਵਨ ਸ਼ੈਲੀ ਦਿੰਦਾ ਹੈ ਜੋ ਸ਼ਾਂਤੀ ਅਤੇ ਸਰਲਤਾ ਨਾਲ ਭਰਪੂਰ ਹੈ। ਹਜ਼ਾਰਾਂ ਨਿਊਜ਼ੀਲੈਂਡ ਵਾਸੀ ਅਜੇ ਵੀ ਆਸਟ੍ਰੇਲੀਆ ਦੀ ਚਮਕ ਵੱਲ ਖਿੱਚੇ ਜਾ ਰਹੇ ਹਨ, ਪਰ ਬਿਹਤਰ ਦਾ ਮਤਲਬ ਹਰ ਵਿਅਕਤੀ ਲਈ ਵੱਖਰਾ ਹੋ ਸਕਦਾ ਹੈ। ਕੁਝ ਲਈ ਇਹ ਵਧੀਆ ਤਨਖਾਹ ਅਤੇ ਮੌਕਿਆਂ ਦੀ ਗੱਲ ਹੈ, ਜਦਕਿ ਦੂਜਿਆਂ ਲਈ ਸ਼ਾਂਤੀ ਅਤੇ ਕੁਦਰਤ ਨਾਲ ਜੁੜਿਆ ਜੀਵਨ ਜ਼ਿਆਦਾ ਮਹੱਤਵਪੂਰਨ ਹੈ। ਇਹ ਸਵਾਲ ਕਿ ਕਿਹੜਾ ਦੇਸ਼ ਬਿਹਤਰ ਹੈ, ਸ਼ਾਇਦ ਹਮੇਸ਼ਾ ਬਹਿਸ ਦਾ ਵਿਸ਼ਾ ਰਹੇਗਾ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਅਗਲੀਆਂ ਖਬਰਾਂ ਅਤੇ ਰਿਪੋਰਟ ਨਾਲ ਲੈ ਕੇ ਜਲਦੀ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਅੱਜ ਅਸੀਂ ਅਜਿਹੇ ਸਵਾਲ ਦੀ ਡੂੰਘਾਈ ਦੇ ਵਿੱਚ ਜਾਵਾਂਗੇ ਜੋ ਹਜ਼ਾਰਾਂ ਨਿਊਜ਼ੀਲੈਂਡ ਵਾਸੀਆਂ ਦੇ ਮਨ ਦੇ ਵਿੱਚ ਘੁੰਮ ਰਿਹਾ ਹੈ ਕਿ ਆਸਟ੍ਰੇਲੀਆ ਵਿੱਚ ਜ਼ਿੰਦਗੀ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? ਪਿਛਲੇ 2 ਸਾਲਾਂ ਵਿੱਚ ਬਹੁਤ ਸਾਰੇ ਨਿਊਜ਼ੀਲੈਂਡ ਵਾਸੀ ਵਧੀਆ ਤਨਖਾਹਾਂ, ਸਸਤੀਆਂ ਉਡਾਨਾਂ ਅਤੇ ਚਮਕਦਾਰ ਭਵਿੱਖ ਦੀ ਆਸ ਵਿੱਚ ਆਸਟ੍ਰੇਲੀਆ ਵੱਲ ਪ੍ਰਵਾਸ ਕਰ ਗਏ ਹਨ। ਪਰ ਕੀ ਇਹ ਸੁਪਨਾ ਸੱਚਮੁੱਚ ਹਕੀਕਤ ਨਾਲ ਮੇਲ ਖਾਂਦਾ ਹੈ? ਆਓ ਇਸ ਬਾਰੇ ਪੜਤਾਲ ਕਰੀਏ। ਜਦੋਂ ਅਸੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ ਜ਼ਿੰਦਗੀ ਦੀ ਤੁਲਨਾ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨੰਬਰਾਂ ਦੀ ਗੱਲ ਕਰਨੀ ਜ਼ਰੂਰੀ ਹੈ। ਸਟੇਟਸ ਨਿਊਜ਼ੀਲੈਂਡ ਦੇ ਅਨੁਸਾਰ 2024 ਦੇ ਵਿੱਚ 30,100 ਲੋਕ ਨਿਊਜ਼ੀਲੈਂਡ ਛੱਡ ਕੇ ਆਸਟ੍ਰੇਲੀਆ ਗਏ। ਇਹ 2012 ਤੋਂ ਬਾਅਦ ਸਭ ਤੋਂ ਵੱਡੀ ਪ੍ਰਵਾਸ ਦੀ ਗਿਣਤੀ ਹੈ। ਖਾਸ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ 40% ਲੋਕ 18 ਤੋਂ 30 ਸਾਲ ਦੀ ਉਮਰ ਦੇ ਸਨ। ਨਰਸਾਂ, ਵਪਾਰੀਆਂ ਅਤੇ ਗ੍ਰੈਜੂਏਟ ਵਰਗੇ ਨੌਜਵਾਨ ਪੇਸ਼ੇਵਰ ਇਸ ਵੱਡੇ ਪ੍ਰਵਾਸ ਦੀ ਅਗਵਾਈ ਕਰ ਰਹੇ ਹਨ। ਇਹ ਮੁੜ ਤੋਂ ਇੱਕ ਵੱਡੀ ਕੀਵੀ ਐਗਜ਼ੋਡਸ ਵਰਗਾ ਮਹਿਸੂਸ ਹੁੰਦਾ ਹੈ। ਆਸਟ੍ਰੇਲੀਆ ਵਿੱਚ ਜ਼ਿੰਦਗੀ ਦੀ ਸਭ ਤੋਂ ਵੱਡੀ ਖਿੱਚ ਵਧੀਆ ਤਨਖਾਹਾਂ ਹਨ। ਔਸਤਨ ਆਸਟ੍ਰੇਲੀਆ ਵਿੱਚ ਪੂਰੇ ਸਮੇਂ ਦੀ ਕਮਾਈ 2220 ਡਾਲਰ ਨਿਊਜ਼ੀਲੈਂਡ ਡਾਲਰ ਪ੍ਰਤੀ ਹਫ਼ਤਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ ਇਹ ਸਿਰਫ 1679 ਡਾਲਰ ਹਨ।
ਇਹ ਫਰਕ ਲੋਕਾਂ ਨੂੰ ਆਸਟ੍ਰੇਲੀਆ ਦੇ ਵੱਲ ਖਿੱਚਦਾ ਹੈ, ਪਰ ਇਸ ਦੇ ਨਾਲ ਹੀ ਜੀਵਨ ਦੀ ਲਾਗਤ ਵੀ ਵਧੇਰੇ ਹੈ। ਉਦਾਹਰਨ ਵਜੋਂ ਸਿਡਨੀ ਵਿੱਚ ਔਸਤ ਕਿਰਾਇਆ $880 ਪ੍ਰਤੀ ਹਫ਼ਤਾ ਹੈ, ਜਦਕਿ ਆਕਲੈਂਡ ਦੇ ਵਿੱਚ ਇਹ $650 ਹੈ। ਇਸੇ ਤਰ੍ਹਾਂ ਸਿਡਨੀ ਦੇ ਵਿੱਚ ਘਰਾਂ ਦੀ ਔਸਤ ਕੀਮਤ 1.36 ਮਿਲੀਅਨ ਹੈ, ਜਦਕਿ ਆਕਲੈਂਡ ਦੇ ਵਿੱਚ ਇਹ 1.07 ਮਿਲੀਅਨ ਹੈ। ਇਹ ਅੰਤਰ ਆਸਟ੍ਰੇਲੀਆ ਵਿੱਚ ਜਾਇਦਾਦ ਖਰੀਦਣ ਦੇ ਸੁਪਨੇ ਨੂੰ ਮੁਸ਼ਕਲ ਬਣਾਉਂਦਾ ਹੈ। ਮਹਿੰਗਾਈ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਮਹਿੰਗਾਈ ਦਰ 2.1% ਹੈ, ਜੋ ਨਿਊਜ਼ੀਲੈਂਡ ਦੇ ਵਿੱਚ 2.7% ਨਾਲੋਂ ਘੱਟ ਹੈ। ਪਰ ਸੁਪਰਮਾਰਕੀਟ ਦੀਆਂ ਕੀਮਤਾਂ, ਪੈਟਰੋਲ ਅਤੇ ਬਿਜਲੀ ਦੇ ਬਿੱਲ ਦੋਵੇਂ ਦੇਸ਼ਾਂ ਦੇ ਪਰਿਵਾਰਾਂ ਨੂੰ ਬਰਾਬਰ ਪ੍ਰਭਾਵਿਤ ਕਰਦੇ ਹਨ। ਸਿਡਨੀ ਵਿੱਚ 1 ਕਿਲੋ ਟਮਾਟਰ ਸ਼ਾਇਦ ਨਿਊਜ਼ੀਲੈਂਡ ਨਾਲੋਂ ਸਸਤੇ ਹੋਣ, ਪਰ ਕੈਫੇ ਵਿੱਚ ਕੌਫੀ ਦੀ ਕੀਮਤ ਸਾਲ ਦੇ ਅੰਤ ਵਿੱਚ 9 ਤੋਂ ਲੈ ਕੇ $13 ਤੱਕ ਜਾ ਸਕਦੀ ਹੈ। ਇਹ ਅਸੀਂ ਨਿਊਜ਼ੀਲੈਂਡ ਡਾਲਰ ਦੀ ਗੱਲ ਕਰ ਰਹੇ ਹਾਂ। ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਤਿਮਾਹੀ ਬਿਲਿੰਗ ਅਤੇ ਨਿਊਜ਼ੀਲੈਂਡ ਦੇ ਵਿੱਚ ਮਹੀਨਾਵਾਰ ਬਿਲਿੰਗ ਦਾ ਸਿਸਟਮ ਹੈ। ਪ੍ਰਤੀ ਯੂਨਿਟ ਬਿਜਲੀ ਦੀ ਲਾਗਤ ਲਗਭਗ ਬਰਾਬਰ ਹੈ, ਪਰ ਆਸਟ੍ਰੇਲੀਆ ਦਾ ਸਿਸਟਮ ਪਰਿਵਾਰਾਂ ਦੇ ਨਕਦ ਪ੍ਰਵਾਹ ਨੂੰ ਥੋੜ੍ਹਾ ਸੌਖਾ ਬਣਾਉਂਦਾ ਹੈ। ਆਸਟ੍ਰੇਲੀਆ ਦੇ ਵਿੱਚ ਵਧੀਆ ਮੌਕਿਆਂ ਦੀ ਕਮੀ ਨਹੀਂ ਹੈ। ਵਧੇਰੇ ਤਨਖਾਹਾਂ, ਵਿਸ਼ਾਲ ਉਦਯੋਗ ਅਤੇ ਹੁਣ ਨਾਗਰਿਕਤਾ ਦਾ ਤੇਜ਼ ਰਸਤਾ ਬਹੁਤ ਸਾਰੇ ਲੋਕਾਂ ਨੂੰ ਖਿੱਚਦਾ ਹੈ, ਪਰ ਇਸ ਦੇ ਨਾਲ ਕੁਝ ਚੁਣੌਤੀਆਂ ਵੀ ਹਨ। ਵੱਡੇ ਸ਼ਹਿਰਾਂ ਵਿੱਚ ਭੀੜ, ਲੰਬੇ ਸਫ਼ਰ ਅਤੇ ਵੱਧਦੀ ਆਬਾਦੀ ਨੂੰ ਸੰਭਾਲਣ ਲਈ ਨਾਕਾਫੀ ਬੁਨਿਆਦੀ ਢਾਂਚਾ ਆਸਟ੍ਰੇਲੀਆ ਦੀ ਜ਼ਿੰਦਗੀ ਨੂੰ ਮੁਸ਼ਕਲ ਬਣਾਉਂਦਾ ਹੈ। ਸਿਡਨੀ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਟ੍ਰੈਫਿਕ ਜਾਮ ਅਤੇ ਲੰਮੇ ਸਫ਼ਰ ਰੋਜ਼ਮਰਰਾ ਦੀ ਜ਼ਿੰਦਗੀ ਦਾ ਹਿੱਸਾ ਹਨ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਸਿਰਫ ਕੰਮ ਅਤੇ ਖਰਚਿਆਂ ਦੇ ਚੱਕਰ ਦੇ ਵਿੱਚ ਫਸੇ ਹੋਏ ਹਨ। ਦੂਜੇ ਪਾਸੇ ਨਿਊਜ਼ੀਲੈਂਡ ਆਰਥਿਕ ਚੁਣੌਤੀਆਂ ਦੇ ਬਾਵਜੂਦ ਇੱਕ ਵੱਖਰੀ ਜੀਵਨ ਸ਼ੈਲੀ ਪੇਸ਼ ਕਰਦਾ ਹੈ। ਸ਼ਾਂਤ ਭਾਈਚਾਰੇ, ਛੋਟੇ ਸਫ਼ਰ ਅਤੇ ਕੁਦਰਤ ਨਾਲ ਨੇੜਤਾ ਨਿਊਜ਼ੀਲੈਂਡ ਦੀ ਵਿਸ਼ੇਸ਼ਤਾ ਹੈ। ਬਹੁਤ ਸਾਰੇ ਲੋਕ ਜਦੋਂ ਨਿਊਜ਼ੀਲੈਂਡ ਛੱਡਦੇ ਹਨ ਤਾਂ ਉਹਨਾਂ ਨੂੰ ਇਸ ਜੀਵਨ ਸ਼ੈਲੀ ਦੀ ਕੀਮਤ ਦਾ ਅਹਿਸਾਸ ਹੁੰਦਾ ਹੈ। ਨਿਊਜ਼ੀਲੈਂਡ ਦੀ ਸ਼ਾਂਤੀ ਅਤੇ ਸਾਦਗੀ ਉਹ ਚੀਜ਼ ਹੈ ਜੋ ਆਸਟ੍ਰੇਲੀਆ ਦੇ ਵੱਡੇ ਸ਼ਹਿਰਾਂ ਵਿੱਚ ਮੁਸ਼ਕਿਲ ਨਾਲ ਹੀ ਮਿਲਦੀ ਹੈ। ਤਾਂ ਅੰਤ ਵਿੱਚ ਸਵਾਲ ਇਹ ਹੈ ਕਿ ਆਸਟ੍ਰੇਲੀਆ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? 2 ਸਾਲਾਂ ਦੇ ਅਨੁਭਵ ਤੋਂ ਬਾਅਦ ਇਸ ਸਵਾਲ ਦਾ ਜਵਾਬ ਸਧਾਰਨ ਨਹੀਂ ਹੈ। ਆਸਟ੍ਰੇਲੀਆ ਵਿੱਚ ਵਧੀਆ ਮੌਕੇ ਅਤੇ ਤਨਖਾਹਾਂ ਹਨ, ਜੋ ਬਹੁਤ ਸਾਰੇ ਲੋਕਾਂ ਲਈ ਜੀਵਨ ਨੂੰ ਸੌਖਾ ਬਣਾਉਂਦੀਆਂ ਹਨ, ਪਰ ਮਹਿੰਗੇ ਕਿਰਾਏ, ਜੀਵਨ ਦੀ ਉੱਚੀ ਲਾਗਤ ਅਤੇ ਸ਼ਹਿਰੀ ਜੀਵਨ ਦੀ ਭੀੜ ਇਸ ਦੇ ਫਾਇਦਿਆਂ ਨੂੰ ਸੀਮਤ ਕਰਦੀ ਹੈ। ਨਿਊਜ਼ੀਲੈਂਡ ਆਪਣੀਆਂ ਆਰਥਿਕ ਸਮੱਸਿਆਵਾਂ ਦੇ ਬਾਵਜੂਦ ਇੱਕ ਅਜਿਹੀ ਜੀਵਨ ਸ਼ੈਲੀ ਦਿੰਦਾ ਹੈ ਜੋ ਸ਼ਾਂਤੀ ਅਤੇ ਸਰਲਤਾ ਨਾਲ ਭਰਪੂਰ ਹੈ।
ਹਜ਼ਾਰਾਂ ਨਿਊਜ਼ੀਲੈਂਡ ਵਾਸੀ ਅਜੇ ਵੀ ਆਸਟ੍ਰੇਲੀਆ ਦੀ ਚਮਕ ਵੱਲ ਖਿੱਚੇ ਜਾ ਰਹੇ ਹਨ, ਪਰ ਬਿਹਤਰ ਦਾ ਮਤਲਬ ਹਰ ਵਿਅਕਤੀ ਲਈ ਵੱਖਰਾ ਹੋ ਸਕਦਾ ਹੈ। ਕੁਝ ਲਈ ਇਹ ਵਧੀਆ ਤਨਖਾਹ ਅਤੇ ਮੌਕਿਆਂ ਦੀ ਗੱਲ ਹੈ, ਜਦਕਿ ਦੂਜਿਆਂ ਲਈ ਸ਼ਾਂਤੀ ਅਤੇ ਕੁਦਰਤ ਨਾਲ ਜੁੜਿਆ ਜੀਵਨ ਜ਼ਿਆਦਾ ਮਹੱਤਵਪੂਰਨ ਹੈ। ਇਹ ਸਵਾਲ ਕਿ ਕਿਹੜਾ ਦੇਸ਼ ਬਿਹਤਰ ਹੈ, ਸ਼ਾਇਦ ਹਮੇਸ਼ਾ ਬਹਿਸ ਦਾ ਵਿਸ਼ਾ ਰਹੇਗਾ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਅਗਲੀਆਂ ਖਬਰਾਂ ਅਤੇ ਰਿਪੋਰਟ ਨਾਲ ਲੈ ਕੇ ਜਲਦੀ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਅੱਜ ਅਸੀਂ ਅਜਿਹੇ ਸਵਾਲ ਦੀ ਡੂੰਘਾਈ ਦੇ ਵਿੱਚ ਜਾਵਾਂਗੇ ਜੋ ਹਜ਼ਾਰਾਂ ਨਿਊਜ਼ੀਲੈਂਡ ਵਾਸੀਆਂ ਦੇ ਮਨ ਦੇ ਵਿੱਚ ਘੁੰਮ ਰਿਹਾ ਹੈ ਕਿ ਆਸਟ੍ਰੇਲੀਆ ਵਿੱਚ ਜ਼ਿੰਦਗੀ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? ਪਿਛਲੇ 2 ਸਾਲਾਂ ਵਿੱਚ ਬਹੁਤ ਸਾਰੇ ਨਿਊਜ਼ੀਲੈਂਡ ਵਾਸੀ ਵਧੀਆ ਤਨਖਾਹਾਂ, ਸਸਤੀਆਂ ਉਡਾਨਾਂ ਅਤੇ ਚਮਕਦਾਰ ਭਵਿੱਖ ਦੀ ਆਸ ਵਿੱਚ ਆਸਟ੍ਰੇਲੀਆ ਵੱਲ ਪ੍ਰਵਾਸ ਕਰ ਗਏ ਹਨ। ਪਰ ਕੀ ਇਹ ਸੁਪਨਾ ਸੱਚਮੁੱਚ ਹਕੀਕਤ ਨਾਲ ਮੇਲ ਖਾਂਦਾ ਹੈ? ਆਓ ਇਸ ਬਾਰੇ ਪੜਤਾਲ ਕਰੀਏ। ਜਦੋਂ ਅਸੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ ਜ਼ਿੰਦਗੀ ਦੀ ਤੁਲਨਾ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਨੰਬਰਾਂ ਦੀ ਗੱਲ ਕਰਨੀ ਜ਼ਰੂਰੀ ਹੈ। ਸਟੇਟਸ ਨਿਊਜ਼ੀਲੈਂਡ ਦੇ ਅਨੁਸਾਰ 2024 ਦੇ ਵਿੱਚ 30,100 ਲੋਕ ਨਿਊਜ਼ੀਲੈਂਡ ਛੱਡ ਕੇ ਆਸਟ੍ਰੇਲੀਆ ਗਏ। ਇਹ 2012 ਤੋਂ ਬਾਅਦ ਸਭ ਤੋਂ ਵੱਡੀ ਪ੍ਰਵਾਸ ਦੀ ਗਿਣਤੀ ਹੈ। ਖਾਸ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ 40% ਲੋਕ 18 ਤੋਂ 30 ਸਾਲ ਦੀ ਉਮਰ ਦੇ ਸਨ। ਨਰਸਾਂ, ਵਪਾਰੀਆਂ ਅਤੇ ਗ੍ਰੈਜੂਏਟ ਵਰਗੇ ਨੌਜਵਾਨ ਪੇਸ਼ੇਵਰ ਇਸ ਵੱਡੇ ਪ੍ਰਵਾਸ ਦੀ ਅਗਵਾਈ ਕਰ ਰਹੇ ਹਨ। ਇਹ ਮੁੜ ਤੋਂ ਇੱਕ ਵੱਡੀ ਕੀਵੀ ਐਗਜ਼ੋਡਸ ਵਰਗਾ ਮਹਿਸੂਸ ਹੁੰਦਾ ਹੈ। ਆਸਟ੍ਰੇਲੀਆ ਵਿੱਚ ਜ਼ਿੰਦਗੀ ਦੀ ਸਭ ਤੋਂ ਵੱਡੀ ਖਿੱਚ ਵਧੀਆ ਤਨਖਾਹਾਂ ਹਨ। ਔਸਤਨ ਆਸਟ੍ਰੇਲੀਆ ਵਿੱਚ ਪੂਰੇ ਸਮੇਂ ਦੀ ਕਮਾਈ 2220 ਡਾਲਰ ਨਿਊਜ਼ੀਲੈਂਡ ਡਾਲਰ ਪ੍ਰਤੀ ਹਫ਼ਤਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ ਇਹ ਸਿਰਫ 1679 ਡਾਲਰ ਹਨ। ਇਹ ਫਰਕ ਲੋਕਾਂ ਨੂੰ ਆਸਟ੍ਰੇਲੀਆ ਦੇ ਵੱਲ ਖਿੱਚਦਾ ਹੈ, ਪਰ ਇਸ ਦੇ ਨਾਲ ਹੀ ਜੀਵਨ ਦੀ ਲਾਗਤ ਵੀ ਵਧੇਰੇ ਹੈ। ਉਦਾਹਰਨ ਵਜੋਂ ਸਿਡਨੀ ਵਿੱਚ ਔਸਤ ਕਿਰਾਇਆ $880 ਪ੍ਰਤੀ ਹਫ਼ਤਾ ਹੈ, ਜਦਕਿ ਆਕਲੈਂਡ ਦੇ ਵਿੱਚ ਇਹ $650 ਹੈ। ਇਸੇ ਤਰ੍ਹਾਂ ਸਿਡਨੀ ਦੇ ਵਿੱਚ ਘਰਾਂ ਦੀ ਔਸਤ ਕੀਮਤ 1.36 ਮਿਲੀਅਨ ਹੈ, ਜਦਕਿ ਆਕਲੈਂਡ ਦੇ ਵਿੱਚ ਇਹ 1.07 ਮਿਲੀਅਨ ਹੈ। ਇਹ ਅੰਤਰ ਆਸਟ੍ਰੇਲੀਆ ਵਿੱਚ ਜਾਇਦਾਦ ਖਰੀਦਣ ਦੇ ਸੁਪਨੇ ਨੂੰ ਮੁਸ਼ਕਲ ਬਣਾਉਂਦਾ ਹੈ। ਮਹਿੰਗਾਈ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਮਹਿੰਗਾਈ ਦਰ 2.1% ਹੈ, ਜੋ ਨਿਊਜ਼ੀਲੈਂਡ ਦੇ ਵਿੱਚ 2.7% ਨਾਲੋਂ ਘੱਟ ਹੈ। ਪਰ ਸੁਪਰਮਾਰਕੀਟ ਦੀਆਂ ਕੀਮਤਾਂ, ਪੈਟਰੋਲ ਅਤੇ ਬਿਜਲੀ ਦੇ ਬਿੱਲ ਦੋਵੇਂ ਦੇਸ਼ਾਂ ਦੇ ਪਰਿਵਾਰਾਂ ਨੂੰ ਬਰਾਬਰ ਪ੍ਰਭਾਵਿਤ ਕਰਦੇ ਹਨ। ਸਿਡਨੀ ਵਿੱਚ 1 ਕਿਲੋ ਟਮਾਟਰ ਸ਼ਾਇਦ ਨਿਊਜ਼ੀਲੈਂਡ ਨਾਲੋਂ ਸਸਤੇ ਹੋਣ, ਪਰ ਕੈਫੇ ਵਿੱਚ ਕੌਫੀ ਦੀ ਕੀਮਤ ਸਾਲ ਦੇ ਅੰਤ ਵਿੱਚ 9 ਤੋਂ ਲੈ ਕੇ 13 ਡਾਲਰ ਤੱਕ ਜਾ ਸਕਦੀ ਹੈ। ਇਹ ਅਸੀਂ ਨਿਊਜ਼ੀਲੈਂਡ ਡਾਲਰ ਦੀ ਗੱਲ ਕਰ ਰਹੇ ਹਾਂ।
ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਤਿਮਾਹੀ ਬਿਲਿੰਗ ਅਤੇ ਨਿਊਜ਼ੀਲੈਂਡ ਦੇ ਵਿੱਚ ਮਹੀਨਾਵਾਰ ਬਿਲਿੰਗ ਦਾ ਸਿਸਟਮ ਹੈ। ਪ੍ਰਤੀ ਯੂਨਿਟ ਬਿਜਲੀ ਦੀ ਲਾਗਤ ਲਗਭਗ ਬਰਾਬਰ ਹੈ, ਪਰ ਆਸਟ੍ਰੇਲੀਆ ਦਾ ਸਿਸਟਮ ਪਰਿਵਾਰਾਂ ਦੇ ਨਕਦ ਪ੍ਰਵਾਹ ਨੂੰ ਥੋੜ੍ਹਾ ਸੌਖਾ ਬਣਾਉਂਦਾ ਹੈ। ਆਸਟ੍ਰੇਲੀਆ ਦੇ ਵਿੱਚ ਵਧੀਆ ਮੌਕਿਆਂ ਦੀ ਕਮੀ ਨਹੀਂ ਹੈ। ਵਧੇਰੇ ਤਨਖਾਹਾਂ, ਵਿਸ਼ਾਲ ਉਦਯੋਗ ਅਤੇ ਹੁਣ ਨਾਗਰਿਕਤਾ ਦਾ ਤੇਜ਼ ਰਸਤਾ ਬਹੁਤ ਸਾਰੇ ਲੋਕਾਂ ਨੂੰ ਖਿੱਚਦਾ ਹੈ। ਪਰ ਇਸ ਦੇ ਨਾਲ ਕੁਝ ਚੁਣੌਤੀਆਂ ਵੀ ਹਨ। ਵੱਡੇ ਸ਼ਹਿਰਾਂ ਵਿੱਚ ਭੀੜ, ਲੰਬੇ ਸਫ਼ਰ ਅਤੇ ਵਧਦੀ ਆਬਾਦੀ ਨੂੰ ਸੰਭਾਲਣ ਲਈ ਨਾਕਾਫੀ ਬੁਨਿਆਦੀ ਢਾਂਚਾ ਆਸਟ੍ਰੇਲੀਆ ਦੀ ਜ਼ਿੰਦਗੀ ਨੂੰ ਮੁਸ਼ਕਲ ਬਣਾਉਂਦਾ ਹੈ। ਸਿਡਨੀ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਟ੍ਰੈਫਿਕ ਜਾਮ ਅਤੇ ਲੰਮੇ ਸਫ਼ਰ ਰੋਜ਼ਮਰਰਾ ਦੀ ਜ਼ਿੰਦਗੀ ਦਾ ਹਿੱਸਾ ਹਨ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਸਿਰਫ ਕੰਮ ਅਤੇ ਖਰਚਿਆਂ ਦੇ ਚੱਕਰ ਦੇ ਵਿੱਚ ਫਸੇ ਹੋਏ ਹਨ। ਦੂਜੇ ਪਾਸੇ ਨਿਊਜ਼ੀਲੈਂਡ ਆਰਥਿਕ ਚੁਣੌਤੀਆਂ ਦੇ ਬਾਵਜੂਦ ਇੱਕ ਵੱਖਰੀ ਜੀਵਨ ਸ਼ੈਲੀ ਪੇਸ਼ ਕਰਦਾ ਹੈ। ਸ਼ਾਂਤ ਭਾਈਚਾਰੇ, ਛੋਟੇ ਸਫ਼ਰ ਅਤੇ ਕੁਦਰਤ ਨਾਲ ਨੇੜਤਾ ਨਿਊਜ਼ੀਲੈਂਡ ਦੀ ਵਿਸ਼ੇਸ਼ਤਾ ਹੈ। ਬਹੁਤ ਸਾਰੇ ਲੋਕ ਜਦੋਂ ਨਿਊਜ਼ੀਲੈਂਡ ਛੱਡਦੇ ਹਨ ਤਾਂ ਉਹਨਾਂ ਨੂੰ ਇਸ ਜੀਵਨ ਸ਼ੈਲੀ ਦੀ ਕੀਮਤ ਦਾ ਅਹਿਸਾਸ ਹੁੰਦਾ ਹੈ। ਨਿਊਜ਼ੀਲੈਂਡ ਦੀ ਸ਼ਾਂਤੀ ਅਤੇ ਸਾਦਗੀ ਉਹ ਚੀਜ਼ ਹੈ ਜੋ ਆਸਟ੍ਰੇਲੀਆ ਦੇ ਵੱਡੇ ਸ਼ਹਿਰਾਂ ਵਿੱਚ ਮੁਸ਼ਕਿਲ ਨਾਲ ਹੀ ਮਿਲਦੀ ਹੈ। ਤਾਂ ਅੰਤ ਵਿੱਚ ਸਵਾਲ ਇਹ ਹੈ ਕਿ ਆਸਟ੍ਰੇਲੀਆ ਸੱਚਮੁੱਚ ਨਿਊਜ਼ੀਲੈਂਡ ਨਾਲੋਂ ਬਿਹਤਰ ਹੈ? 2 ਸਾਲਾਂ ਦੇ ਅਨੁਭਵ ਤੋਂ ਬਾਅਦ ਇਸ ਸਵਾਲ ਦਾ ਜਵਾਬ ਸਧਾਰਨ ਨਹੀਂ ਹੈ। ਆਸਟ੍ਰੇਲੀਆ ਵਿੱਚ ਵਧੀਆ ਮੌਕੇ ਅਤੇ ਤਨਖਾਹਾਂ ਹਨ ਜੋ ਬਹੁਤ ਸਾਰੇ ਲੋਕਾਂ ਲਈ ਜੀਵਨ ਨੂੰ ਸੌਖਾ ਬਣਾਉਂਦੀਆਂ ਹਨ, ਪਰ ਮਹਿੰਗੇ ਕਿਰਾਏ, ਜੀਵਨ ਦੀ ਉੱਚੀ ਲਾਗਤ ਅਤੇ ਸ਼ਹਿਰੀ ਜੀਵਨ ਦੀ ਭੀੜ ਇਸ ਦੇ ਫਾਇਦਿਆਂ ਨੂੰ ਸੀਮਤ ਕਰਦੀ ਹੈ। ਨਿਊਜ਼ੀਲੈਂਡ ਆਪਣੀਆਂ ਆਰਥਿਕ ਸਮੱਸਿਆਵਾਂ ਦੇ ਬਾਵਜੂਦ ਇੱਕ ਅਜਿਹੀ ਜੀਵਨ ਸ਼ੈਲੀ ਦਿੰਦਾ ਹੈ ਜੋ ਸ਼ਾਂਤੀ ਅਤੇ ਸਰਲਤਾ ਨਾਲ ਭਰਪੂਰ ਹੈ। ਹਜ਼ਾਰਾਂ ਨਿਊਜ਼ੀਲੈਂਡ ਵਾਸੀ ਅਜੇ ਵੀ ਆਸਟ੍ਰੇਲੀਆ ਦੀ ਚਮਕ ਵੱਲ ਖਿੱਚੇ ਜਾ ਰਹੇ ਹਨ, ਪਰ ਬਿਹਤਰ ਦਾ ਮਤਲਬ ਹਰ ਵਿਅਕਤੀ ਲਈ ਵੱਖਰਾ ਹੋ ਸਕਦਾ ਹੈ। ਕੁਝ ਲਈ ਇਹ ਵਧੀਆ ਤਨਖਾਹ ਅਤੇ ਮੌਕਿਆਂ ਦੀ ਗੱਲ ਹੈ, ਜਦਕਿ ਦੂਜਿਆਂ ਲਈ ਸ਼ਾਂਤੀ ਅਤੇ ਕੁਦਰਤ ਨਾਲ ਜੁੜਿਆ ਜੀਵਨ ਜ਼ਿਆਦਾ ਮਹੱਤਵਪੂਰਨ ਹੈ। ਇਹ ਸਵਾਲ ਕਿ ਕਿਹੜਾ ਦੇਸ਼ ਬਿਹਤਰ ਹੈ, ਸ਼ਾਇਦ ਹਮੇਸ਼ਾ ਬਹਿਸ ਦਾ ਵਿਸ਼ਾ ਰਹੇਗਾ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਅਗਲੀਆਂ ਖਬਰਾਂ ਅਤੇ ਰਿਪੋਰਟ ਨਾਲ ਲੈ ਕੇ ਜਲਦੀ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।